ਅੱਜ ਸਾਰਿਆਂ ਨੂੰ ਪਤਾ ਹੈ ਕਿ ਜਲੰਧਰ ਦੀ ਇਕਲੌਤੀ ਸੀਟ ਦੇ ਉੱਤੇ ਜ਼ਿਮਨੀ ਚੋਣ ਹੋਈ ਹੈ, ਚਾਰਾਂ ਦੀ ਹਾਲੇ ਬਾਕੀ ਹੈ। ਉਹ ਜਿਹੜੀ ਵੋਟਾਂ ਪਈਆਂ ਨੇ ਅੱਜ, ਵੋਟ ਫੀਸਦੀ ਕੀ ਦੱਸਦਾ ਹੈ ਜਾਂ ਸਮੀਕਰਨ ਕੀ ਹੈ? ਔਰ ਕੱਲ੍ਹ ਤੋਂ ਲੈ ਕੇ ਅੱਜ ਤੱਕ ਜਦੋਂ ਚੋਣ ਪ੍ਰਚਾਰ ਬੰਦ ਹੁੰਦਾ ਹੈ, ਇਹ 2 ਦਿਨਾਂ ਦਾ ਲੇਖਾ ਜੋਖਾ ਕਿਵੇਂ ਦੇਖਦੇ ਹੋ? ਕਿਉਂਕਿ ਤਸਵੀਰਾਂ ਕਈ ਤਰ੍ਹਾਂ ਦੀਆਂ ਸਾਹਮਣੇ ਆ ਗਈਆਂ।
ਇੱਕ ਤੇ ਅੱਜ ਫਿਰ ਬਠਿੰਡਿਓ ਭਰਾ ਬੀਜ ਲੈਣ ਆ ਗਿਆ। ਪਿਛਲੀ ਵਾਰ ਵੀ ਬੀਜ ਲੈਣ ਆਏ ਸੀ, ਐਰਕੀ ਵੀ ਬੀਜ ਲੈਣ ਆਇਆ ਐਰਕੀ। ਤੇ ਉਹ ਬੰਦਾ ਜਿਹੜਾ ਬੀਜ ਲੈਣ ਆਇਆ ਸੀ, ਉਹ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਬਾਥਰੂਮ ਚੋਂ ਹੀ ਬੀਜ ਖਰੀਦਦਾ ਫੜ ਲਿਆ ਗਿਆ, ਭੱਜਣ ਲੱਗਾ। ਇੱਦਾਂ ਕਮਾਲ ਦੀ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਲੀਡਰਾਂ ਨੂੰ।
ਨਾਲ ਜਦੋਂ ਉਲਾਂਭਾ ਦੇ ਰਹੇ ਸੀ ਵੀ ਤੁਸੀਂ ਬਠਿੰਡੇ ਵਾਲੇ ਇੱਧਰ ਕੀ ਕਰਦੇ ਹੋ, ਨਾਲ ਕਹਿ ਰਹੇ ਸੀ ਤੁਹਾਨੂੰ 92 MLA ਦਿੱਤੇ, ਆਪ ਦਾ ਨਾਮ ਵੀ ਵਿੱਚ ਲੈ ਰਹੇ।
ਆਪ ਦਾ ਵੀ ਉਹਨੂੰ ਲੱਗਦਾ ਕਿ ਅਜੇ ਵੀ ਮੈਂ ਆਪ ਦਾ ਹੀ ਹੈ। ਪਰ ਉਹ ਰਹੀ ਗੱਲ ਕਿ ਯਾਰ ਕਮਾਲ ਆ, ਜਦ ਭਾਰਤੀ ਚੋਣ ਕਮਿਸ਼ਨ ਦੀਆਂ ਸਪਸ਼ਟ ਹਦਾਇਤਾਂ ਨੇ ਕਿ 48 ਘੰਟੇ ਤੋਂ ਪਹਿਲਾਂ ਪਹਿਲਾਂ ਤੁਸੀਂ ਬੇਗਾਨੇ ਬੰਦੇ ਨੂੰ ਜ਼ਿਲ੍ਹਾ ਛੱਡਣਾ ਪੈਂਦਾ ਹੈ, ਤੇ ਤੁਸੀਂ ਮਾਮਾ ਉੱਥੇ ਧਾਰਾਂ ਕੱਢ ਰਹੇ ਸੀ। ਹੁਣ ਬੇਇੱਜ਼ਤੀ ਕਰਾ ਕੇ ਕੀ ਪੱਲੇ ਪੱਲੇ ਸਿਰ ਤੇ ਕੇਸਰੀ ਪੱਗ, ਤੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਪੱਗ ਤੇ ਵੀ ਤੁਸੀਂ ਦਾਗ ਲਾ ਦਿੱਤਾ ਹੈਗਾ। ਘੱਟੋ ਘੱਟ ਸ਼ਰਮ ਤੇ ਆਉਣੀ ਚਾਹੀਦੀ ਆ ਵੀ ਤੂੰ ਉੱਥੇ ਕੀ ਕਰਦਾ ਸੀ, ਵੀ ਤੂੰ ਜਾ ਕੇ ਬਠਿੰਡੇ ਕਰ, ਫਿਰ ਬਾਅਦ ਚ ਸ਼ਰਮਿੰਦਿਆਂ ਵਾਂਗੂ ਬਾਥਰੂਮ 'ਚ ਲੁਕਦਾ ਫਿਰਦਾ ਹੈਗਾ।
ਉਹ ਵੀ ਨਾਲੇ ਯੂਥ ਪ੍ਰਧਾਨ ਦੇ ਹੈਗਾ, ਅਹੁਦੇਦਾਰ ਵੀ ਹੈ।
ਭਾਵੇਂ ਯੂਥ ਪ੍ਰਧਾਨ ਨਾ ਹੋਵੇ, ਭਾਵੇਂ ਮਾਮੂਲੀ ਵਰਕਰ ਹੋਵੇ, ਘੱਟੋ ਘੱਟ ਸ਼ਰਮ ਤੇ ਆਉਣੀ ਚਾਹੀਦੀ ਹੈ ਕਿ ਤੂੰ ਕਾਨੂੰਨ ਤੋਂ ਵੱਡਾ ਮਾਮਾ, ਤੂੰ ਇਲੈਕਸ਼ਨ ਕਮਿਸ਼ਨ ਤੋਂ ਵੱਡਾ ਜਾਂ ਸੰਵਿਧਾਨ ਤੋਂ ਵੱਡਾ ਹੈਗਾ? ਜਦ ਉਹਦੇ 'ਚ ਹਦਾਇਤਾਂ ਨੇ ਕਿ ਕੋਈ ਵੀ ਬੰਦਾ ਬੇਗਾਨਾ ਜਿਹੜਾ ਬੰਦਾ ਉਸ ਹਲਕੇ ਦਾ ਅਗਰ ਵੋਟਰ ਨਹੀਂ ਹੈ, ਉਹਨੂੰ ਆਪਣਾ ਉਹ ਹਲਕਾ ਛੱਡਣਾ ਪੈਂਦਾ। ਉਹ ਇਹਨਾਂ ਦਾ ਸਾਰਿਆਂ ਦੇ ਦਿਮਾਗ ਹੀ ਸੱਤਵੇਂ ਆਸਮਾਨ ਚੜ੍ਹੇ। ਨਵੀਂ ਨਵੀਂ ਕਹਿੰਦੇ ਹੈਗੇ ਨਾ ਸਰਕਾਰ ਆਈ ਆ, ਉਹ ਜਦੋਂ ਉੱਥੋਂ ਇਲੈਕਸ਼ਨ ਹੋਈ ਸੀ ਤੇ ਬਾਬੇ ਬਕਾਲੇ ਦਾ MLA ਉਹ ਲਾਡੀ ਸ਼ੇਰੂਵਾਲੀਆ ਹੋਣਾਂ ਨੇ ਫੜ ਲਿਆ ਸੀ। ਬਾਅਦ ਚ ਉਲਟਾ ਹਰਦੇਵ ਸਿੰਘ ਲਾਡੀ MLA ਤੇ ਪਰਚਾ ਸਰਕਾਰ ਨੇ ਦਰਜ ਕਰਾ ਦਿੱਤਾ। ਹੁਣ ਲੱਗਦਾ ਫਿਰ ਸਰਕਾਰ ਉਹ ਤੇ ਸ਼ੀਤਲ ਅੰਗੁਰਾਲ ਤੇ ਮੁਕੱਦਮਾ ਦਰਜ ਕਰਵਾ ਦੂਗੀ। ਪਰ ਗੱਲ ਗਲਤ ਆ, ਕਾਨੂੰਨ ਦੀਆਂ ਧੱਜੀਆਂ ਨਹੀਂ ਉਡਾਉਣੀਆਂ ਚਾਹੀਦੀਆਂ।
ਅੱਜ ਤਾਂ ਬਠਿੰਡੇ ਵਾਲਾ ਗੁੱਟ ਤੋਂ ਫੜੀ ਰੱਖਿਆ ਤੇ ਕੱਲ ਚੰਨੀ ਸਾਹਿਬ ਨੇ ਤੇ ਸ਼ੀਤਲ ਅੰਗੁਰਾਲ ਨੇ ਪਟਿਆਲਾ ਸ਼ਾਹੀ ਸੂਟ ਵੀ ਐ ਖੰਡਾਏ ਸੀ ਹਵਾ ਦੇ ਵਿੱਚ, ਗੱਡੀ ਵੀ ਪਟਿਆਲੇ ਦੀ ਸੀ ਉਹ, ਜਿਹਦੇ ਵਿੱਚ ਉਹ ਬੋਤਲਾਂ ਵੀ ਸ਼ਰਾਬ ਦੀਆਂ ਸੀ।
ਪਟਿਆਲਾ ਸੂਟ ਵੀ ਤੇ ਪਟਿਆਲਾ ਪੈਗ ਵੀ ਸੀ, ਉਹ ਬੋਤਲਾਂ ਵੀ ਸ਼ਾਇਦ ਪਟਿਆਲੇ ਤੋਂ ਆਈਆਂ ਹੋਣ ਨਾ। ਮਤਲਬ ਸਰਕਾਰ ਨੂੰ ਇਹ ਲੱਗਾ ਕਿ ਅਸੀਂ ਜਿਸ ਸੀਟ ਇਹ ਜਿੱਤਣੀ ਆ, ਸਰਕਾਰ ਵਾਸਤੇ ਨਾ ਡੂ ਔਰ ਡਾਈ ਆ ਨਾ। ਔਰ ਬੜਾ ਉਹ ਕਹਿੰਦੇ ਹੁੰਦੇ ਨਾ ਕਿ ਪਿਆਰ ਤੇ ਮੁਹੱਬਤ ਜਾਂ ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਆ, ਤੇ aam aadmi party ਦੀ ਸਰਕਾਰ ਨੇ ਉਸੇ ਤਰ੍ਹਾਂ ਹੀ ਕੀਤਾ ਹੈਗਾ ਹਨਾ ਕਿ everything is fair in love is war ਨਾ, ਉਹ ਹਿਸਾਬ ਹੋ ਗਿਆ। ਹੁਣ ਇਸ ਮਸਲੇ ਦੇ ਵਿੱਚ ਸਭ ਤੋਂ ਵੱਡਾ ਸਵਾਲ ਹੈ ਕਿ ਸਰਕਾਰ ਦੀ ਇੱਕ ਇਹ ਹੈ ਕਿ ਅਸੀਂ ਸੀਟ ਜਿੱਤਣੀ ਆ, ਕਿਵੇਂ ਵੀ ਜਿੱਤੀਏ, ਕਿਸ ਵੀ ਤਰੀਕੇ ਨਾਲ ਜਿੱਤੀਏ, ਉਹ ਸਰਕਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਸੀ। ਹੁਣ ਮੁਕਾਬਲਾ ਤਿਕੋਣਾ, ਇੱਕ ਪਾਸੇ BJP Sheetal Angural ਹੋਣੀ, ਦੂਜੇ ਪਾਸੇ ਸਰਜੀਤ ਕੌਰ ਹੋਣੀ ਸ਼੍ਰੋਮਣੀ ਅਕਾਲੀ ਦਲ ਬਾਗੀ ਧੜਾ, ਸੁਰਿੰਦਰ ਕੌਰ ਹੋਣੀ ਕਾਂਗਰਸ ਪਾਰਟੀ ਵੱਲੋਂ, aam aadmi party ਵੱਲੋਂ ਮਹਿੰਦਰ ਭਗਤ।
ਇਹ ਮੁਕਾਬਲਾ ਤੇ ਤਿਕੋਣਾ, ਲੇਕਿਨ ਸਿੱਧੀ ਜਿਹੜੀ ਲੜਾਈ ਦੱਸੀ ਜਾ ਰਹੀ ਉਹ ਕਾਂਗਰਸ ਤੇ ਆਪ ਦੇ ਵਿਚਕਾਰ ਆ। ਹੁਣ ਜਦੋਂ ਬੰਦੇ ਬਾਹਰੋਂ ਲਿਆ ਕੇ ਪੋਲਿੰਗ ਬੂਥਾਂ ਤੇ ਬੈਠੇ ਨੇ, ਉਹ ਬੰਦੇ ਫੜੇ ਵੀ ਗਏ ਨੇ, ਸਰਕਾਰ ਦੀ ਕੋਈ ਸਟੇਟਮੈਂਟ ਤਾਂ ਨਹੀਂ ਆਈ ਹੈਗੀ ਨਾ, ਫਿਰ ਕਹਿ ਦੇਣਗੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ, ਵੀ ਜੇ ਤੈਨੂੰ ਪਤਾ ਤੂੰ ਉੱਥੇ ਮਾਮਾ ਭੂਆ ਦਾ ਜਾਂ ਮਾਮੇ ਦਾ ਪਿੰਡ ਥੋੜ੍ਹਾ, ਜਿਹੜੇ ਘਰ ਚੋਂ ਤੈਨੂੰ ਬਾਥਰੂਮ ਚੋਂ ਸ਼ੀਤਲ ਅੰਗੁਰਾਲ ਨੇ ਗੁੱਟ ਤੋਂ ਫੜ ਕੇ ਬਿਠਾ ਰੱਖਿਆ ਗਿਆ, ਉਹਦੇ ਪਿੱਛੇ ਦੋ ਗਨਮੈਨ ਵੀ ਆ, ਕਿਉਂਕਿ ਇੱਕ ਉਹ ਯੂਥ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਹੈ, ਇੱਕ ਉਹ ਕਿਸੇ ਉਹ ਬੋਰਡ ਦਾ ਵੀ ਉਹ ਡਾਇਰੈਕਟਰ ਡਰੂਕਟਰ ਹੈਗਾ। ਤੇ ਸਰਕਾਰ ਨੇ ਕਾਫੀ ਲੋਕਾਂ ਨੂੰ ਗਨਮੈਨ ਦਿੱਤੇ ਹੈਗੇ ਨੇ ਸਿਕਿਉਰਿਟੀ, ਜਿਹੜੇ ਪਹਿਲਾਂ ਕਹਿੰਦੇ ਸੀ ਕਿ ਅਸੀਂ ਸਿਕਿਉਰਿਟੀ ਨਹੀਂ ਲੈਣੀ ਨਾ, ਪਹਿਲਾਂ ਟਿੱਚਰਾਂ ਕਰਦੇ ਸੀ ਵਿਰੋਧੀਆਂ ਨੂੰ, ਹੁਣ ਸਾਰਿਆਂ ਦਾ ਕੰਮ ਹੀ ਹੈ ਕਿ ਸਿਕਿਉਰਿਟੀ ਲਈ ਜਾਵੇ। ਹੁਣ ਜਿਹੜੀਆਂ ਵੋਟਾਂ ਪਈਆਂ ਨਾ, ਵੋਟਾਂ ਦੇ ਵਿੱਚ ਆ ਕਿ ਬੜੀਆਂ, ਹਾਲਾਂਕਿ ਸਰਕਾਰ ਨੂੰ ਉਮੀਦ ਸੀ ਕਿ 70% ਤੋਂ ਵੱਧ ਵੋਟਾਂ ਪੈਣਗੀਆਂ। ਜੇ 70% ਤੋਂ ਵੱਧ ਵੋਟਾਂ ਪੈਂਦੀਆਂ ਨੇ, ਇਹਦਾ ਮਤਲਬ ਆ ਕਿ ਲੋਕੀ ਸਰਕਾਰ ਤੋਂ ਖੁਸ਼ ਵੀ ਹੋ ਸਕਦੇ ਨੇ ਜਾਂ ਸਰਕਾਰ ਜ਼ੋਰ ਵੀ ਬੜਾ ਲੱਗਾ ਹੈਗਾ। ਜਿਵੇਂ ਚੰਨੀ ਸਾਹਿਬ ਹੋਣਾਂ ਨੇ ਉਹ ਬੰਦੇ ਵੀ ਫੜੇ ਨੇ, ਪਟਿਆਲੇ ਦੀ ਗੱਡੀ ਆ, ਪਟਿਆਲਾ ਸੂਟ ਤੇ ਪਟਿਆਲਾ ਪੈਗ ਦੀ ਚਰਚਾ ਹੋ ਰਹੀ ਆ। ਅੱਜ ਉਹ ਬੰਦਾ ਵਰਕਰ ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਫੜਿਆ ਗਿਆ। ਸਰਕਾਰ ਵਾਸਤੇ ਵਕਾਰ ਦਾ ਸੀ ਸਵਾਲ ਕਿ ਜੇ ਸੀਟ ਜਿੱਤਣੀ ਆ ਹਰ ਹਾਲਤ ਦੇ ਵਿੱਚ ਜਿੱਤਣੀ ਆ। ਹੁਣ ਇਹ ਆ, ਹੁਣ ਪਰ ਸਵਾਲ ਹੈ ਕਿ ਜਿਹੜੀ ਸੁਰਿੰਦਰ ਕੌਰ ਉਹ ਟਕਸਾਲੀ ਕਾਂਗਰਸੀ ਆ, ਸਰਜੀਤ ਕੌਰ ਹੋਣੀ ਟਕਸਾਲੀ ਅਕਾਲੀ ਆ, ਉਹ ਵੱਖਰੀ ਗੱਲ ਹੈ ਬਾਅਦ 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਧੜਾ ਪੈਰ ਪਿੱਛੇ ਪਾ ਗਿਆ। ਪਰ ਜਿਹੜਾ ਮਹਿੰਦਰ ਭਗਤ ਆ ਉਹ ਪਹਿਲਾਂ ਬੀਜੇਪੀ ਦੇ ਵਿੱਚ ਸੀ, ਉਹ ਆਪ ਵੱਲੋਂ ਲੜ ਰਿਹਾ, ਤੇ ਜਿਹੜਾ ਆਪ ਵੱਲੋਂ ਉਮੀਦਵਾਰ ਸੀ ਉਹ ਬੀਜੇਪੀ ਵੱਲੋਂ ਲੜ ਰਿਹਾ। ਸ਼ਹਿਰ ਦੇ ਲੋਕ ਇਹ ਵੀ ਤਾਂ ਕੁਝ ਸੋਚਣਗੇ ਨਾ ਜੀ ਕਿ ਜਿਹੜੀ ਅੱਜ ਜਦੋਂ ਲੋਕਾਂ ਨੇ ਵੋਟ ਪਾਈ ਆ, ਜਿਹੜਾ 13 ਜੁਲਾਈ ਨੂੰ ਰਿਜ਼ਲਟ ਆਉਣਾ, ਪਤਾ ਤੇ 13 ਜੁਲਾਈ ਨੂੰ ਲੱਗਣਾ ਹੈਗਾ, ਪਰ ਸਰਕਾਰ ਨੇ ਜਿਵੇਂ ਵੱਡਾ ਮੈਂ ਕਹਿੰਦਾ ਕਿ ਪੂਰੀ ਤਾਕਤ ਝੋਕਤੀ ਹੈਗੀ ਆ, ਤੇ ਜਦੋਂ ਸਰਕਾਰਾਂ ਤਾਕਤ ਝੋਕਦੀਆਂ ਨੇ ਇਹਦਾ ਮਤਲਬ ਸਰਕਾਰ ਹਰ ਹਾਲਤ ਦੇ ਵਿੱਚ ਸੀਟ ਜਿੱਤਣਾ ਚਾਹੁੰਦੀ, ਉਹਨਾਂ ਨੂੰ ਹਾਰ ਤੇ ਗਵਾਰਾ ਨਹੀਂ ਆ, ਔਰ ਹਾਰ ਪਚਣੀ ਵੀ ਨਹੀਂ ਸਰਕਾਰ ਨੂੰ। ਜੇ ਵੀ ਜਲੰਧਰ ਸਰਕਾਰ ਹਾਰ ਗਈ ਨਾ ਤੇ ਅਗਲੀਆਂ ਚਾਰ ਵੀ ਬਹੁਤ ਔਖੀਆਂ ਹੋ ਜਾਣੀਆਂ ਵਾ। ਪਰ ਸੀਐਮ ਸਾਹਿਬ ਨੇ ਬੜਾ ਐਰਕੀ ਜ਼ੋਰ ਲਾਇਆ ਹੈਗਾ, ਉਹਨਾਂ ਨੇ ਇਸ ਸੀਟ ਨੂੰ ਇਵੇਂ ਵੇਖਿਆ ਜਿਵੇਂ ਉਹ ਖੁਦ ਲੜ ਰਹੇ ਨੇ, ਇਵੇਂ ਲੱਗਦਾ ਜਲੰਧਰ ਪੱਛਮੀ ਨਹੀਂ ਸੀ, ਧੂਰੀ ਸੀ। ਤੇ ਹੁਣ ਕਿਉਂਕਿ ਉੱਥੇ ਉਹਨਾਂ ਨੇ ਕੋਠੀ ਲੈ ਲਈ, ਕਿਰਾਏ ਤੇ ਲਈ ਆ, ਫਿਰ ਮਿਸਿਸ ਸੀਐਮ ਨੇ ਆਪਣੀ ਛੋਟੀ ਬੱਚੀ ਛੱਡ ਕੇ ਪ੍ਰਚਾਰ 'ਚ ਲੱਗੇ ਨੇ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ, ਰੋਡ ਸ਼ੋਅ ਕੀਤੇ, ਲੋਕਾਂ ਦੇ ਨਿਆਣੇ ਚੁੱਕੇ ਨੇ, ਪ੍ਰਭਾਵਿਤ ਕੀਤਾ ਹੈਗਾ। ਇਲਜ਼ਾਮ ਵੀ ਲੱਗਦੇ ਰਹੇ ਵਿਰੋਧੀਆਂ ਨੇ ਕਿ ਸਾਰਾ ਪਰਿਵਾਰ ਬੈਠਾ ਹੈਗਾ, ਪਰ ਫਿਰ ਇਲੈਕਸ਼ਨ ਆ ਨਾ ਜੀ, ਇਲੈਕਸ਼ਨ ਤੇ ਸਰਕਾਰ ਨੇ ਜਿੱਤਣੀ, ਔਰ ਜਿਮਨੀ ਚੋਣ ਹਮੇਸ਼ਾ ਸਰਕਾਰ ਦੇ ਖਾਤੇ ਦੇ ਵਿੱਚ ਪਈ ਆ, 99% ਆ। ਪੰਜਾਬ ਦਾ ਅਗਰ ਆਪਾਂ 1995 ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਫਰੋਲੀਏ, ਤਿੰਨ ਵਾਰ ਸਰਕਾਰ ਹਾਰੀ। ਜਦੋਂ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ, 95 ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਸੀ ਤੇ ਅਕਾਲੀ ਦਲ ਗਿੱਦੜਬਾਹਾ ਤੋਂ ਮਨਪ੍ਰੀਤ ਸਿੰਘ ਬਾਦਲ ਜਿੱਤ ਗਏ ਸੀ।
ਫਿਰ ਆਦਮਪੁਰ ਦੀ ਸੀਟ ਵੀ ਕਰਵਾਈ, ਸਰਕਾਰ ਬਾਦਲ ਸਾਹਿਬ ਦੀ ਸੀ ਤੇ ਕਾਂਗਰਸ ਦੇ ਕਮਲਜੀਤ ਸਿੰਘ ਲਾਲੀ ਹੋਣੀ ਜਿੱਤ ਗਏ ਸੀ। ਤੇ ਜਦੋਂ ਅੱਜ ਸੰਗਰੂਰ ਜਿਮਨੀ ਚੋਣ ਹੋਈ ਆ, ਸਰਕਾਰ aam aadmi party ਦੀ ਤੇ ਲੋਕ ਸਭਾ ਮੈਂਬਰ ਸਿਮਰਜੀਤ ਸਿੰਘ ਮਾਨ ਬਣ ਗਏ ਸੀ। ਜ਼ਿਆਦਾਤਰ ਬਾਕੀ ਸਰਕਾਰ ਦੇ ਨਾਲ ਹੀ ਰਹੀਆਂ ਨੇ, ਚਾਹੇ ਸਰਪੰਚੀ ਚੋਣਾਂ ਹੋਣ, ਚਾਹੇ ਨਗਰ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਕਮੇਟੀਆਂ ਦੀ ਹੋਣ, ਬਲਾਕ ਸੰਮਤੀਆਂ ਦੇ ਹੋਣ, ਜਾਂ ਫਿਰ ਜਿਮਨੀ ਚੋਣਾਂ ਹੋਣ, ਚਾਹੇ ਵਿਧਾਨ ਸਭਾ ਦੀ ਹੋਵੇ ਚਾਹੇ ਲੋਕ ਸਭਾ, ਸਰਕਾਰਾਂ ਦੇ ਖਾਤੇ ਵਿੱਚ ਹੀ ਪਈ ਆ। ਦੇਖਦੇ ਆ ਤੇ 13 ਜੁਲਾਈ ਨੂੰ ਸਰਕਾਰ ਜਿੱਤਦੀ ਆ, ਸਰਕਾਰ ਦੁਬਾਰਾ 92 ਬਣਨਗੇ ਜਾਂ ਫਿਰ ਕਾਂਗਰਸ ਜਿੱਤੇਗੀ। ਤੇ ਜੇ ਸ਼ੀਤਲ ਅੰਗੁਰਾਲ ਜਿੱਤ ਗਿਆ ਤੇ ਫਿਰ ਸ਼ੀਤਲ ਅੰਗੁਰਾਲ ਦੀ ਬੱਲੇ ਬੱਲੇ ਆ। ਹਾਲਾਂਕਿ ਸ਼ੀਤਲ ਅੰਗੁਰਾਲ ਨੇ ਇਕੱਲੇ ਨੇ ਚੋਣ ਲੜੀ ਹੈਗੀ ਆ, ਨਾਲ ਸੁਸ਼ੀਲ ਰਿੰਕੂ ਨੇ ਜ਼ਰੂਰ ਸਾਥ ਦਿੱਤਾ, ਲੇਕਿਨ ਬੀਜੇਪੀ ਦੇ ਵੱਡੇ ਚਿਹਰੇ ਸਿਵਾਏ ਪ੍ਰੈਸ ਕਾਨਫਰੰਸ ਤੋਂ ਹੋਰ ਨਹੀਂ ਦਿਖਾਈ ਦਿੱਤੇ ਹੈਗੇ ਨੇ। ਤੇ ਸਰਕਾਰ
ਸਟਾਰ ਪ੍ਰਚਾਰਕਾਂ ਦੀ ਸੂਚੀ ਭਾਵੇਂ ਬਹੁਤ ਲੰਮੀ ਸੀ।
ਉਹ ਤਾਂ ਭਾਵੇਂ ਜਿੰਨੇ ਮਰਜ਼ੀ ਬੋਲ, ਉਹ ਤਾਂ ਨੌਗੇ ਹੁੰਦੇ ਨੇ ਵਿਆਹਾਂ ਦੇ ਵਿੱਚ ਨਹੀਂ, ਜੇ ਨੌਗੇ ਦਿੱਤੇ ਜਾਂਦੇ, ਤਿੰਨ ਚਾਰ ਸੂਟ ਚੰਗੇ ਹੁੰਦੇ, ਬਾਕੀ ਕਹਿੰਦੇ ਨੌਗੇ ਹੀ ਆ ਦੇ ਦਿਓ ਨਾ, ਉਹ ਨੌਗੇ ਹੀ, ਬਾਕੀ ਕਿਸੇ ਨੇ ਸ਼ਕਲ ਦਿਖਾਈ ਹੈਗੀ ਹੈ ਸਿਵਾਏ ਉਹ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਚੱਲ ਮੇਰੀ ਦਿਹਾੜੀ ਪੈ ਗਈ। ਉਹ ਇੰਨਾ ਸਾਰੇ ਬੀਜੇਪੀ ਦਾ, ਕਾਂਗਰਸ ਦਾ ਜ਼ੋਰ ਲੱਗਾ। ਰਾਜਾ ਅਮਰਿੰਦਰ ਸਿੰਘ ਵੜਿੰਗ, ਰਾਜਾ ਅਮਰਿੰਦਰ ਸਿੰਘ ਦੀ ਵਾਈਫ ਅੱਜ ਕੱਲ੍ਹ ਕਾਂਗਰਸ ਪਾਰਟੀ ਵੱਲੋਂ ਸਭ ਤੋਂ ਵੱਡੀ ਉਹ ਸਟਾਰ ਕੰਪੇਨਰ ਨੇ, ਹਨਾ। ਨਹੀਂ ਤੇ ਹਾਲਾਂਕਿ ਰਾਜਾ ਵੜਿੰਗ ਚੋਣ ਲੜਦੇ ਤੇ ਉਹ ਪ੍ਰਚਾਰ ਕਰਦੇ ਚੰਗੇ ਲੱਗਦੇ ਨੇ, ਲੇਕਿਨ ਉਹ ਕਹਿੰਦਾ ਕਿ ਮੇਰੇ ਘਰ ਵਾਲੇ ਦੀ ਇੱਜ਼ਤ ਦਾ ਸਵਾਲ ਆ, ਕਿਉਂਕਿ ਉਹਦੀ ਅਗਵਾਈ ਦੇ ਵਿੱਚ ਪਹਿਲਾਂ ਹੀ ਕਾਂਗਰਸ ਪਾਰਟੀ ਨੇ 7 ਸੀਟਾਂ ਜਿੱਤੀਆਂ ਨੇ, ਤੇ ਜੇ ਉਹ ਜਿੱਤ ਜਾਂਦੇ ਤੇ ਉਹ ਕਹੇਗੀ ਕਿ ਅਗਲਾ ਤੇ ਹੈ ਹੀ ਆ ਵੀ ਘਰ ਵਾਲਾ ਅਗਲੇ ਦਾ ਪ੍ਰਧਾਨ ਔਰ ਪ੍ਰਧਾਨ ਦੀ ਘਰ ਵਾਲੀ ਆ, ਉਹਨੇ ਪ੍ਰਚਾਰ ਚੰਗਾ ਕੀਤਾ, ਚੰਨੀ ਸਾਹਿਬ ਨੇ ਕੀਤਾ, ਪ੍ਰਤਾਪ ਸਿੰਘ ਬਾਜਵੇ ਨੇ ਕੀਤਾ, ਚੰਗਾ ਪ੍ਰਚਾਰ ਕੀਤਾ। ਜਿੰਨਾ ਪ੍ਰਚਾਰ aam aadmi party ਤੇ ਕਾਂਗਰਸ ਪਾਰਟੀ ਨੇ ਕੀਤਾ, ਬਾਕੀ ਜਿਹੜੇ ਪਾਰਟੀ ਨਹੀਂ ਕਰ ਪਏ। ਇਸ ਕਰਕੇ ਲੋਕ ਮੰਨਦੇ ਨੇ ਕਿ ਸਿੱਧਾ ਲੜਾਈ ਸੀ ਕਾਂਗਰਸ ਦੇ ਆਪ ਦੇ ਵਿਚਕਾਰ। ਲੋਕਾਂ ਨੇ ਜਿਹੜੇ ਹੁਣ ਜਿਹੜੀਆਂ 6 ਵਜੇ ਦੀ ਜਿਹੜੀ ਰਿਪੋਰਟ ਸੀ ਉਹਦੇ 'ਚ ਇਹੀ ਕਿ 55% ਦੇ ਆਸ-ਪਾਸ ਤੇ ਉਹਦੇ ਵੋਟਾਂ ਪੈ ਚੁੱਕੀਆਂ ਨੇ ਉਹਦੇ ਵਿੱਚ ਕਰਕੇ। ਬਾਕੀ ਜਦੋਂ ਜਦੋਂ ਫਾਈਨਲ ਆਊਗਾ ਡਿਟੇਲ ਭਾਰਤੀ ਚੋਣ ਕਮਿਸ਼ਨ ਵੱਲੋਂ ਨਾ, ਉਹ ਦੇਖਦੇ ਕੀ ਹੈ ਜਿਹੜੀ ਹੁਣ ਤੱਕ ਜਿਹੜੀ ਹੈ ਕਿ ਉਹ ਇੰਨਾ ਕੀ ਹੈ 55 ਕੀ ਪਰਸੈਂਟ ਪਈਆਂ ਵੋਟਾਂ, ਜੇ 60 ਵੀ ਹੋ ਗਈਆਂ ਫਿਰ ਵੀ ਬੜਾ ਟਫ ਕੰਪੀਟੀਸ਼ਨ ਆ। 13 ਤਰੀਕ ਨੂੰ ਡਿਸਾਈਡ ਹੋਏਗਾ ਜਿਹੜੇ ਤੇ ਚਾਰ ਪਾਰਟੀਆਂ ਨੇ, ਆਪ ਵੱਲੋਂ ਮਹਿੰਦਰ ਭਗਤ, ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਵੱਲੋਂ ਸਰਜੀਤ ਕੌਰ, ਕਾਂਗਰਸ ਸੁਰਿੰਦਰ ਕੌਰ ਔਰ ਦੂਜੇ ਬੀਜੇਪੀ ਵੱਲੋਂ ਸ਼ੀਤਲ ਅੰਗੁਰਾਲ, ਚਾਰ ਤੇ ਇਹ ਹੋ ਗਏ ਮੋਟੇ, ਬਾਕੀ ਕੁੱਲ 15 ਉਮੀਦਵਾਰ ਨੇ ਚਾਰਾਂ ਸਮੇਤ। ਉਹ ਮਤਲਬ ਅੱਜ ਮਸ਼ੀਨਾਂ ਦੇ ਵਿੱਚ ਤੇ ਕੈਦ ਹੋ ਹੀ ਗਏ ਨੇ ਦਿਲ ਦੀਆਂ ਧੜਕਣਾਂ ਵੀ, ਔਰ ਸਰਕਾਰ ਦੀ ਜ਼ਿਆਦਾ ਦਿਲ ਦੀ ਧੜਕਣ ਆ। ਮੁੱਖ ਮੰਤਰੀ Bhagwant Mann ਸਾਹਿਬ ਦਾ ਵੀ ਮੈਨੂੰ ਲੱਗਦਾ ਕਿ ਉਹਨਾਂ ਦੀ ਲੱਗਾ ਹੋਇਆ ਦਾਅ ਲੱਗਾ ਹੋਇਆ ਵੀ ਇਹ ਸੀਟ ਹਰ ਵਾਰ ਜਿੱਤਣੀ, ਨਹੀਂ ਤੇ ਮੁੱਖ ਮੰਤਰੀ ਇੱਕ ਤੇ ਇਹਨਾਂ 13 ਲੋਕ ਸਭਾ ਜਦੋਂ ਪਈਆਂ ਬਹੁਤ ਜ਼ਿਆਦਾ ਸੀਰੀਅਸ ਸੀ ਨਾ, ਹਾਲਾਂਕਿ ਉਹਨਾਂ ਨੂੰ 13 ਹੱਥ ਪੰਜਾਬ ਦੀ ਜਨਤਾ ਨੇ ਨਹੀਂ ਦਿੱਤੇ, ਪਰ ਆਹ ਵੀ ਸੀਟ ਉਹਨਾਂ ਨੇ ਜਿਵੇਂ ਚੈਲੰਜ ਕੀਤਾ ਸ਼ੀਤਲ ਅੰਗੁਰਾਲ ਨੂੰ, ਬਾਅਦ 'ਚ ਸ਼ੀਤਲ ਅੰਗੁਰਾਲ ਨੇ ਚੈਲੰਜ ਕੀਤਾ ਹੈਗਾ। ਉਹਨਾਂ ਕਿਹਾ ਕਿ ਅਸੀਂ MLA ਵੀ ਬਣਾਉਣਾ ਆਪਣਾ, MLA ਤੁਸੀਂ ਬਣਾ ਦਿਓ, ਮੰਤਰੀ ਮੈਂ ਬਣਾਵਾਂਗਾ। ਤੇ ਸ਼ਾਇਦ ਇਹ ਵਾਲਾ ਜਿਹੜਾ ਇਹਨਾਂ ਦਾ ਗਿਮਿਕ ਸੀ ਨਾ ਜਿਹੜਾ, ਸ਼ਾਇਦ ਉਹਦੇ ਚੱਕਰ ਦੇ ਵਿੱਚ ਆਪ ਵੀ ਜਿੱਤ ਸਕਦੀ ਹੈਗੀ ਆ ਕਿ ਜੇ ਸਾਡੇ ਹਲਕੇ ਦਾ MLA ਬਣ ਜਾਂਦਾ, ਜੇ ਆਪ ਦੇ ਉਸ ਜਲੰਧਰ ਪੱਛਮੀ ਦੇ ਲੋਕ ਵੀ ਹਾਂ ਸਾਨੂੰ ਮੰਤਰੀ ਚਾਹੀਦਾ, ਤੇ ਫਿਰ ਲੋਕਾਂ ਨੇ ਇਹਨੂੰ ਵੋਟ ਪਾਈ ਹੋਊਗੀ, ਨਹੀਂ ਤੇ ਕਿਸੇ ਹੋਰ ਨੂੰ ਪਾਈ ਹੋਏਗੀ।